આ આકડી ગાલી હોય હે કોણ કર પેનાર પેનાર યાર હું તો કાટ કરી દીયા મેં ਉਦੋਂ ਵੀ ਸਰਪੂਰੀ ਆਕੜ ਦੇ ਵਿੱਚ ਬੈਠੇ ਸੀ ਪੂਰੀ ਟੋਰਨਾ ਬੈਠੀ ਜਿੱਦਾਂ ਉਹਨਾਂ ਨੂੰ ਕਾਨੂੰਨ ਦਾ ਕੋਈ ਵੀ ਡਰ ਨਹੀਂ ਹੁੰਦਾ ਪੁਲਿਸ ਦਾ ਪੁਲਿਸ ਦੀ ਕਿਸੇ ਦੀ ਵੀ ਡਰ ਨਹੀਂ ਹੁੰਦਾ ਬਿਲਕੁਲ ਟੋਰਨਾ ਬੈਠੇ ਹੁਕਮ ਮਾਰਨਦੇ ਸੀ ਅੰਦਰ ਕੇ ਮੇਲੀ ਚਾਹ ਲੈ ਕੇ ਆਓ ਆ ਕਰੋ ਅੰਦਰ ਉਹਨਾਂ ਨੇ ਵੀ ਅੰਦਰ ਵੀ ਉਹਨਾਂ ਨੇ ਬਹੁਤ ਬਦਤਮੀਜ਼ੀ ਕੀਤੀ ਜੀ ਤੇ ਸ਼ਰਾਬ ਨਾਲ ਪੂਰੇ ਟਨ ਸੀਗੇ ਇਹ ਪਿੰਡ ਦੇ ਮੌਜੂਦਾ ਸਰਪੰਚ ਦੇ ਘਰੇ ਆਏ ਆ ਉਹਨਾਂ ਦੇ ਘਰੇ ਬੰਦੇ ਆਏ ਉਹਨਾਂ ਨੇ ਪਿੰਡ ਵਿੱਚ ਆ ਕੇ ਆਹ ਚੀਜ਼ ਕੀਤੀ ਆ ਜੀ ਉਹ ਸਰਪੰਚ ਸਾਹਿਬ ਕਾਹਦੇ ਬੰਦਿਆਂ ਦੇ ਖਿਲਾਫ ਹੋਏ ਆ ਆ ਗੱਡੀ ਵਿੱਚ ਜਿਹੜੀ ਨਾ ਸਾਡੀ ਗੱਡੀ ਆ ਜਿਹੜੀ ਆ ਸਾਡੇ ਘਰ ਦੇ ਮੋੜੇ ਲਾਈ ਜੀ ਉੱਥੇ ਆ ਜੀ ਹਰਕਤ ਕਰਦਾ ਗੱਡੀ ਘਮਾਉਂਦਾ ਪਿੰਡ ਦੇ ਮੋਹਦਬਰ ਬੰਦੇ ਸਰਪੰਚ ਦੇ ਹੁਣ ਆ ਪਿੰਡ ਵਿੱਚ ਆਉਣ ਦੇ ਕਾਰਨ ਕੇ ਆਪੇ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਜੀ ਮੇਰਾ ਨਾਮ ਭਾਜੀ ਗੁਰਜੋਤ ਸਿੰਘ ਕੀ ਗੱਲ ਕੀ ਹੋਈ ਆ ਜੀ ਅੱਜ ਗੱਲ ਹੋਈ ਸਰਪੰਚ ਸਾਹਿਬ ਦੇ ਘਰ ਕੋਈ ਆਇਆ ਸੀਗਾ ਬੰਦਾ ਡਰਿੰਕ ਕਰਦੇ ਪਏ ਇੱਥੇ ਬਾਹਰ ਕੀ ਨਾਮ ਤੁਹਾਡੇ ਸਰਪੰਚ ਸਾਹਿਬ ਦਾ ਸਰਪੰਚ ਦਾ ਨਾਮ ਹੈ ਗੰਪਪਿੰਦਰ ਕੇ ਅੱਛਾ ਜੀ ਕੀ ਗੱਲ ਹੋਈ ਸੀ ਉਹ ਦੱਸੋ ਸਰਪੰਚ ਸਾਹਿਬ ਆਏ ਆ ਤੇ ਉਹਨਾਂ ਦੇ ਨਾਲ ਬੰਦਾ ਬੈਠਾ ਸੀਗਾ ਬਾਹਰ ਗੱਡੀ 'ਚ ਸ਼ਰਾਬ ਪੀਂਦੇ ਪਏ ਸੀਗੇ ਬਾਹਰ ਖੜੇ ਹੋ ਕੇ ਨਾਲ ਫਾਇਰਿੰਗ ਕਰਨ ਦੇ ਸੀਗੇ ਤੇ ਸਾਨੂੰ ਰੋਕ ਕੇ ਉਹਨਾਂ ਨੇ ਸਾਡੇ ਤੇ ਫਾਇਰਿੰਗ ਕੀਤੀ ਤੇ ਜਾਨਲੇਵਾ ਹਮਲਾ ਕੀਤਾ ਜੀ ਕੀ ਗੱਲ ਕਿਉਂ ਫਾਇਰਿੰਗ ਕੀਤੀ ਤੁਹਾਡੇ ਤੇ ਕੋਈ ਨਾ ਕੋਈ ਤਾਂ ਕੀਤੀ ਹੋਈ ਸੀਗੀ ਤੇ ਕਈ ਵਾਰ ਹੋ ਜਾਂਦਾ ਤੁਹਾਨੂੰ ਪਤਾ ਸ਼ਰਾਬ ਪੀਂਦੇ ਜਿਹਦੇ ਲੋ ਫਾਇਰਿੰਗ ਕੀਤੀ ਗਈ ਉਹ ਕੌਣ ਸੀਗਾ ਪਤਾ ਨਹੀਂ ਸਰਪੰਚ ਸਾਹਿਬ ਦੇ ਦੋਸਤ ਸੀਗੇ ਕਹਿੰਦੇ ਕਿ ਮੈਂ ਐਸਐਸਪੀ ਹਾਂ ਸਰ ਜਦੋਂ ਸਰਪੰਚ ਸਾਹਿਬ ਕੋ ਜਦੋਂ ਜਦੋਂ ਨੇ ਗੋਲੀ ਚਲਾਈ ਸਰਪੰਚ ਸਾਹਿਬ ਕਿੱਥੇ ਉਸ ਵੇਲੇ ਸਰਪੰਚ ਸਾਹਿਬ ਵੀ ਮੌਕੇ ਤੇ ਮजूद ਸੀਗੇ ਆ ਦੇਖੋ ਵੀਡੀਓ ਬਣੀ ਹੋਈ ਹੈ ਸਾਰੀ ਪੰਚ ਦੇ ਹੱਥ ਹੁੰਦੀ ਆ ਇਹ ਉਹਨਾਂ ਦੇ ਗੈਸਟ ਹੈ ਜਿਹੜੇ ਤੁਹਾਨੂੰ ਕਹਿੰਦੇ ਬਾਹਰ ਦੇ ਬੰਦ ਨੂੰ ਆ ਕੇ ਫਾਇਰ ਕਰਾਉਂਦੇ ਉਹਦੀ ਗਲਤੀ ਹੈ ਸਰਪੰਚ ਦਾ ਰਿਸ਼ਤੇਦਾਰ ਹੈ ਇਹ ਯਾਰ ਦੋਸਤ ਹੈ ਉਹਨਾਂ ਨੂੰ ਪਤਾ ਹੁੰਦੀ ਹੁਣ ਉਹਨਾਂ ਦੇ ਘਰ ਆ ਜੀ ਅੱਜ ਹੀ ਆਇਆ ਕਿ ਅੱਗੇ ਵੀ ਕਿਦੀ ਆਂਦਾ ਰਿਹਾ ਸੀ ਆਇਆ ਜੀ ਪਹਿਲੀ ਵਾਰੀ ਬਾਅਦ ਵੀ ਆਇਆ ਪਹਿਲੀ ਵੀ ਆਇਆ ਅੱਛਾ ਪਹਿਲੇ ਵੀ ਆਇਆ ਕੀ ਨਾਮ ਕੀ ਸਰਪੰਚ ਦਾ ਭੋਪਿੰਦਰ ਗੇਲ ਭੋਪਿੰਦਰ ਗੇਲ ਭੋਪਿੰਦਰ ਗੇਲ ਉਹ ਵੀ ਇੱਥੇ ਰਹਿੰਦੇ ਆ ਆ ਘਰ ਉਹਨਾਂ ਦਾ ਜਿਹਨਾਂ ਦੇ ਘਰੇ ਬੈਠ ਕੇ ਘਰੀ ਪੜਿਆ ਸੀ ਉਹਨੂੰ ਸਰਪੰਚ ਨੂੰ ਪੂਰੀ ਸ਼ਹਿਦ ਦੇ ਦਿੰਦੇ ਆ ਸੀਗਾ ਹੂੰ ਜੀ ਬਿਨਾਂ ਦੇ ਘਰੇ ਬੈਠ ਕੇ ਡਰਿੰਕ ਕੀਤੀ ਉੱਥੇ ਸਾਰੇ ਨਾਲ ਸਰਪੰਚ ਵੀ ਇੱਥੇ ਕਰਨ ਦੇ ਡਰਿੰਕ ਭਰਾ ਉਹਨਾਂ ਦੇ ਸਰਪੰਚ ਡਰਿੰਕ ਕਰ ਰਹੇ ਸੀ ਦੂਬਾਰਤ ਹੋਈ ਇੱਥੇ ਵੀ ਡਰਿੰਕ ਕਰਨ ਦੇ ਸੀ ਜਦੋਂ ਉਹਨਾਂ ਨੇ ਗੋਲੀਆਂ ਚਲਾਈਆਂ ਉਦੋਂ ਵੀ ਉਹਨਾਂ ਦੇ ਹੱਥ 'ਚ ਪੈਗ ਫੜਿਆ ਸੀਗਾ ਅੱਛਾ ਜੀ ਉਦੋਂ ਵੀ ਪੈਗ ਫੜਿਆ ਹੋਇਆ ਸੀ ਹਾਂ ਜੀ ਤੇ ਵੈਪਨ ਚਾਹਣ ਦੇ ਸਰਪੰਚ ਸਾਹਿਬ ਲੈ ਕੇ